ਇੱਕ ਪਿੰਡ ਵਿੱਚ ਤਿੰਨ ਦੋਸਤ ਰਹਿੰਦੇ ਸਨ, ਚਿੰਕੀ, ਪਿੰਕੀ ਅਤੇ ਪਿੰਟੂ। ਉਹ ਤਿੰਨੋਂ ਗਲੀ ਵਿੱਚ ਬੈਠੇ ਗੱਲਾਂ ਕਰ ਰਹੇ ਸਨ। ਗੱਲਾਂ ਕਰਦੇ ਕਰਦੇ ਉਹਨਾਂ ਨੇ ਖੇਡਣ ਦਾ ਸੋਚਿਆ ਤੇ ਉਹਨਾਂ ਨੇ ਸੂਣ ਛਪਾਈ ਖੇਡਣ ਬਾਰੇ ਫੈਸਲਾ ਕੀਤਾ। ਉਹ ਤਿੰਨੋਂ ਹੀ ਬਹੁਤ ਖੁਸ਼ ਸਨ ਕਿ ਅਸੀਂ ਹੁਣ ਖੇਡਾਂਗੇ। ਉਹ ਖੇਡਣਾ ਸ਼ੁਰੂ ਕਰਦੇ ਹਨ। ਉਹ ਗਲੀ ਵਿੱਚ ਦੌੜਨਾ ਸ਼ੁਰੂ ਕਰ ਦਿੰਦੇ ਹਨ। ਚਿੰਕੀ ਅੱਗੇ ਅੱਗੇ ਦੌੜ ਰਹੀ ਸੀ ਤੇ ਪਿੰਟੂ ਵੀ ਉਸ ਦੇ ਮਗਰ ਦੌੜਨ ਲੱਗ ਪਿਆ। ਉਹ ਤਿੰਨੋਂ ਹੀ ਗਲੀ ਵਿੱਚ ਦੌੜਨ ਲੱਗ ਪਏ। ਉਹ ਬਹੁਤ ਖੁਸ਼ ਹੋ ਰਹੇ ਸਨ ਅਤੇ ਖੇਡ ਰਹੇ ਸਨ। ਖੇਡਦੇ ਖੇਡਦੇ ਉਹ ਬਹੁਤ ਹੀ ਮਜ਼ੇ ਕਰ ਰਹੇ ਸਨ। ਅਚਾਨਕ ਉਹ ਇੱਕ ਹਰੇ ਭਰੇ ਜੰਗਲ ਵਿੱਚ ਜਾ ਪਹੁੰਚੇ। ਉਹ ਜੰਗਲ ਵੇਖ ਕੇ ਬਹੁਤ ਖੁਸ਼ ਹੋਏ, ਕਿਉਂਕਿ ਜੰਗਲ ਵਿੱਚ ਬਹੁਤ ਸੋਹਣੇ ਫੁੱਲ ਅਤੇ ਦਰਖਤ ਸਨ। ਉਹਨਾਂ ਦੇ ਵਿੱਚੋਂ ਚਿੰਕੀ ਦੌੜਦੀ ਦੌੜਦੀ ਅੱਗੇ ਲੰਘ ਗਈ ਤੇ ਪਿੰਕੀ ਤੇ ਪਿੰਟੂ ਪਿੱਛੇ ਸਨ ਤੇ ਪਿੰਕੀ ਨੇ ਵੀ ਤੇਜ਼ ਤੇਜ਼ ਦੌੜਨਾ ਸ਼ੁਰੂ ਕਰ ਦਿੱਤਾ। ਜਦ ਦੇਖਿਆ ਕਿ ਪਿੰਟੂ ਪਿੱਛੇ ਰਹਿ ਗਿਆ ਹੈ, ਉਸਨੇ ਬਹੁਤ ਤੇਜ਼ ਦੌੜਨਾ ਸ਼ੁਰੂ ਕੀਤਾ ਤੇ ਉਹ ਉਹਨਾਂ ਦੋਵਾਂ ਤੋਂ ਅੱਗੇ ਲੰਘ ਗਿਆ। ਦੌੜਦੇ ਦੌੜਦੇ ਉਹ ਬਹੁਤ ਮਜ਼ੇ ਕਰ ਰਹੇ ਸਨ ਤੇ ਖੁਸ਼ ਹੋ ਰਹੇ ਸਨ। ਅਚਾਨਕ ਇੱਕ ਬਹੁਤ ਖੂਬਸੂਰਤ ਪੰਛੀ ਉਹਨਾਂ ਨੇ ਰੁੱਖ ਦੀ ਟਾਹਣੀ ਉੱਪਰ ਦੇਖਿਆ। ਚਿੰਕੀ ਤੇ ਪਿੰਕੀ ਵੇਖ ਕੇ ਪਹਿਲਾਂ ਬਹੁਤ ਖੁਸ਼ ਹੋਈਆਂ, ਪਰ ਅਚਾਨਕ ਹੀ ਉਹ ਡਰ ਵੀ ਗਈਆਂ, ਕਿਉਂਕਿ ਉਹ ਪੰਛੀ ਇਨਸਾਨਾਂ ਵਾਂਗ ਗੱਲਾਂ ਕਰ ਰਿਹਾ ਸੀ ਤੇ ਕਹਿ ਰਿਹਾ ਸੀ, ਮੈਂ ਤੁਹਾਨੂੰ ਖਾ ਜਾਵਾਂਗਾ, ਮੈਂ ਤੁਹਾਨੂੰ ਖਾ ਜਾਵਾਂਗਾ। ਤੇ ਉਹ ਰੰਗ ਵੀ ਬਦਲ ਰਿਹਾ ਸੀ। ਇਹ ਦੇਖ ਕੇ ਉਹ ਹੋਰ ਵੀ ਡਰ ਗਈਆਂ ਅਤੇ ਉਹਨਾਂ ਨੇ ਘਬਰਾਹਟ ਦੇ ਵਿੱਚ ਉਥੋਂ ਦੌੜਨਾ ਸ਼ੁਰੂ ਕੀਤਾ। ਚਿੰਕੀ ਅੱਗੇ ਅੱਗੇ ਦੌੜਨ ਲੱਗ ਪਈ ਤੇ ਪਿੰਕੀ ਵੀ ਉਸ ਦੇ ਪਿੱਛੇ ਦੌੜਨ ਲੱਗ ਪਈ। ਜਦ ਉਹ ਪੰਛੀ ਨੇ ਕਿਹਾ ਕਿ ਮੈਂ ਤੁਹਾਨੂੰ ਖਾ ਜਾਵਾਂਗਾ, ਮੈਂ ਤੁਹਾਨੂੰ ਖਾ ਜਾਵਾਂਗਾ, ਤਾਂ ਉਹ ਤਿੰਨੋਂ ਦੋਸਤ ਉਥੋਂ ਦੌੜਨਾ ਸ਼ੁਰੂ ਕਰ ਗਏ। ਉਹ ਦੌੜਦੇ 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 ਜੰਗਲ ਦੇ ਵਿੱਚੋਂ ਦੀ ਜਾ ਰਹੇ ਸਨ ਤੇ ਉਹ ਪੰਛੀ ਵੀ ਉਹਨਾਂ ਦੇ ਮਗਰ ਮਗਰ ਰੌਲਾ ਪਾਉਂਦਾ ਕਹਿ ਰਿਹਾ ਸੀ, ਮੈਂ ਤੁਹਾਨੂੰ ਖਾ ਜਾਵਾਂਗਾ, ਮੈਂ ਤੁਹਾਨੂੰ ਖਾ ਜਾਵਾਂਗਾ।
ਉਹ ਤਿੰਨੋਂ ਦੋਸਤ ਘਬਰਾਏ ਹੋਏ ਦੌੜਦੇ ਹੋਏ ਜੰਗਲ ਦੇ ਵਿੱਚੋਂ ਵਿੱਚ ਜਾ ਰਹੇ ਸਨ। ਪਿੰਟੂ ਅੱਗੇ ਅੱਗੇ ਜਾ ਰਿਹਾ ਸੀ। ਉਹ ਬਹੁਤ ਡਰਿਆ ਹੋਇਆ ਸੀ ਤੇ ਤੇਜ਼ ਤੇਜ਼ ਦੌੜ ਰਿਹਾ ਸੀ। ਚਿੰਕੀ ਤੇ ਪਿੰਕੀ ਵੀ ਦੌੜ ਰਹੀਆਂ ਸਨ, ਪਰ ਪਿੰਕੀ ਵਿਚਾਰੀ ਪਿੱਛੇ ਰਹਿ ਜਾਂਦੀ ਹੈ। ਤੇ ਉਹ ਪੰਛੀ ਕਹਿ ਰਿਹਾ ਸੀ, "ਦੌੜੋ ਦੌੜੋ, ਮੈਂ ਤੁਹਾਨੂੰ ਖਾ ਜਾਵਾਂਗਾ, ਤੁਸੀਂ ਨਹੀਂ ਬਚ ਸਕੋਗੇ।" ਇਸੇ ਸਮੇਂ ਕੀ ਹੋਇਆ ਕਿ ਜੋ ਪਿੰਕੀ ਸੀ ਉਹ ਮਗਰ ਰਹਿ ਗਈ ਤੇ ਪਿੰਟੂ ਤੇ ਚਿੰਕੀ ਬਹੁਤ ਤੇਜ਼-ਤੇਜ਼ ਦੌੜਦੇ ਹੋਏ ਅੱਗੇ ਲੰਘ ਗਏ। ਉਹ ਪੰਛੀ ਉਹਨਾਂ ਦਾ ਪਿੱਛਾ ਕਰਦਾ ਹੋਇਆ ਉਹਨਾਂ ਦੇ ਮਗਰ ਮਗਰ ਆ ਰਿਹਾ ਸੀ ਤੇ ਕਹਿ ਰਿਹਾ ਸੀ, "ਮੈਂ ਖਾ ਜਾਵਾਂਗਾ, ਮੈਂ ਤੁਹਾਨੂੰ ਖਾ ਜਾਵਾਂਗਾ।" ਇੰਨਾ ਕਹਿੰਦਾ ਹੋਇਆ ਉਹ ਪਿੰਕੀ ਦੇ ਵੱਲ ਨੂੰ ਵੱਧਦਾ ਹੈ ਤੇ ਉਸ ਦੇ ਉੱਪਰ ਹਮਲਾ ਕਰਨ ਬਾਰੇ ਸੋਚਦਾ ਹੈ। ਪਿੰਕੀ ਦੇ ਉੱਪਰ ਉਹ ਹਮਲਾ ਕਰ ਦਿੰਦਾ ਹੈ ਤੇ ਪਿੰਕੀ ਵਿਚਾਰੀ ਉਸ ਦੇ ਹਮਲੇ ਉਪਰੰਤ ਡਿੱਗ ਪੈਂਦੀ ਹੈ। ਜਦ ਉਹ ਡਿੱਗ ਪੈਂਦੀ ਹੈ ਤਾਂ ਉਹ ਪੰਛੀ ਇੱਕ ਚੁੜੇਲ ਦੇ ਰੂਪ ਵਿੱਚ ਆ ਜਾਂਦਾ ਹੈ ਤੇ ਉਸ ਵਿਚਾਰੀ ਪਿੰਕੀ ਨੂੰ ਉਹ ਕਹਿੰਦਾ, "ਮੈਂ ਤੈਨੂੰ ਖਾ ਜਾਊਂਗਾ," ਤੇ ਉਸ ਨੂੰ ਖਾ ਲੈਂਦੀ ਹੈ ਅਤੇ ਉੱਥੋਂ ਉਹ ਜਾਣਾ ਭੱਜਣਾ ਸ਼ੁਰੂ ਕਰ ਦਿੰਦੀ ਹੈ। ਉਹ ਆਪਣੇ ਦੂਜੇ ਉਸਦੇ ਦੋਸਤਾਂ ਦੇ ਮਗਰ ਮਗਰ ਦੌੜਦੀ ਜਾਂਦੀ ਹੈ। ਉਹ ਦੋਵੇਂ ਦੋਸਤ ਦੌੜਦੇ ਦੌੜਦੇ ਪਿੰਡ ਆ ਜਾਂਦੇ ਹਨ ਅਤੇ ਉਹ ਆਪਣੇ ਘਰ ਵੱਲ ਨੂੰ ਦੌੜਦੇ ਜਾਂਦੇ ਹਨ। ਪਿੰਟੂ ਅੱਗੇ ਅੱਗੇ ਦੌੜਦਾ ਹੈ ਤੇ ਚਿੰਕੀ ਵੀ ਉਸਦੇ ਮਗਰ ਮਗਰ ਦੌੜਦੀ ਹੋਈ ਜਾਂਦੀ ਹੈ। ਉਹ ਵਿਚਾਰੇ ਬਹੁਤ ਹੀ ਘਬਰਾਏ ਹੋਏ ਹੁੰਦੇ ਹਨ। ਉਹ ਦੌੜਦੇ ਦੌੜਦੇ ਆਪਣੇ ਘਰ ਦੇ ਅੰਦਰ ਦਾਖਲ ਹੋ ਜਾਂਦੇ ਹਨ। ਉਹ ਵਿਚਾਰੇ ਆਪਣੇ ਘਰ ਦੇ ਅੰਦਰ ਆ ਕੇ ਮੰਜੀ ਦੇ ਉੱਪਰ ਬੈਠ ਜਾਂਦੇ ਹਨ। ਉਹ ਬਹੁਤ ਹੀ ਸਹਿਮੇ ਹੋਏ ਹੁੰਦੇ ਹਨ, ਕਿਉਂਕਿ ਉਹਨਾਂ ਨੇ ਇੱਕ ਚੁੜੇਲ ਦੇਖੀ ਸੀ ਤੇ ਉਹਨਾਂ ਦੀ ਸਹੇਲੀ ਪਿੰਕੀ ਵੀ ਉੱਥੇ ਰਹਿ ਗਈ ਸੀ। ਉਹ ਵਿਚਾਰੇ ਬਹੁਤ ਡਰੇ ਹੋਏ ਸਨ। ਉਹ ਅਚਾਨਕ ਇੱਕ ਦੂਜੇ ਵੱਲ ਦੇਖਣ ਲੱਗੇ ਤੇ ਮੰਜੀ ਦੇ ਉੱਪਰ ਬੈਠ ਕੇ ਗੱਲਾਂ ਕਰਨ ਲੱਗ ਪਏ। ਇਸ ਵੀਡੀਓ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਕਦੇ ਵੀ ਘਰ ਦਾ